ਜੈ ਗੁਰਦੇਵ। ਮਾਘ ਦਾ ਮਹੀਨਾ ਚੜ੍ਹਿਆ, ਸੁੱਖ ਦਾ ਚੜ੍ਹੇ, ਸਾਰੀਆਂ ਸੰਗਤਾਂ ਤੇ ਕਿਰਪਾ ਬਣਾਈ ਰੱਖੇ। ਜੋ ਦੇਸ਼ ਦੇ ਵਿੱਚ ਬੈਠੀਆਂ ਨੇ, ਵਿਦੇਸ਼ ਦੇ ਵਿੱਚ ਬੈਠੀਆਂ ਨੇ, ਗੁਰੂ ਪਿਆਰਿਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਮਾਘ ਦਾ ਮਹੀਨਾ ਪੜ੍ਹਦੇ ਹਾਂ, ਤੋ ਆਪ ਜੀ ਨੇ ਸੁਣਨਾ ਬੜੇ ਪ੍ਰੇਮ ਦੇ ਨਾਲ। ਮਾਘ ਮਹੀਨਾ ਧਰਮ ਕਾ, ਦ੍ਰਿੜ ਕਰ ਤੂੰ ਸਤਿਸੰਗ। ਸੰਤਾਂ ਸੰਗ ਪ੍ਰੀਤਿ ਕਰ, ਕਦੀ ਨ ਹੋਵੇ ਭੰਗ। ਤੋੜ ਸੰਤ ਕੇ ਚਰਨ ਕੀ, ਸੋਈ ਸ੍ਰੇਸ਼ਟ ਹੈ ਗੰਗ। ਪਾਪਾਂ ਕੀ ਮਲ ਉਤਰੇ, ਚੜ੍ਹੇ ਨਾਮ ਕਾ ਰੰਗ। ਮਨਮੁਖ ਸੰਗ ਨ ਕੀਜੀਏ, ਪੜੇ ਤੇ ਭਜਨ ਮੈਂ ਭੰਗ। ਦੁਖ ਬਿਨਸੇ ਸੁਖ ਲਾਭ ਹੋਵੇ, ਗੁਰਮੁਖ ਜਿਨ ਕੇ ਸੰਗ। ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਦੇ ਵਿੱਚ ਲਿਖਦੇ ਨੇ, ਮਾਘ ਮਹੀਨਾ ਧਰਮ ਕਾ, ਦ੍ਰਿੜ ਕਰ ਤੂੰ ਸਤਸੰਗ। ਮਹਾਰਾਜ, ਧਰਮ ਕਾ ਮਹੀਨਾ ਕਿ ਜੋ ਇਨਸਾਨ ਰੱਬ ਦਾ ਨਾਮ ਲੈਂਦਾ ਹੈ, ਪੋਹ ਦਾ ਮਹੀਨਾ ਬੀਤਿਆ ਔਰ ਮਾਘ ਦਾ ਮਹੀਨਾ ਚੜ੍ਹਿਆ ਹੈ। ਸਤਿਗੁਰੂ ਜੀ ਉਪਦੇਸ਼ ਦਿੰਦੇ ਨੇ ਬਾਣੀ ਦੇ ਰਾਹੀਂ, ਐ ਇਨਸਾਨ, ਮਾਘ ਮਹੀਨਾ ਧਰਮ ਕਾ, ਦ੍ਰਿੜ ਕਰ ਤੂੰ ਸਤਸੰਗ। ਤੇਰੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਵਿਚਾਰ ਹੋਣਾ ਚਾਹੀਦਾ ਹੈ ਕਿ ਸਵੇਰ ਤੋਂ ਮੈਂ ਕਿਰਤ ਕਰਨੀ ਹੈ, ਕੰਮ ਤੇ ਜਾਣਾ ਹੈ, ਆਪਣੀ ਜ਼ਿੰਦਗੀ ਸ਼ੁਰੂ ਕੀਤੀ ਹੈ ਤੇ ਮਹਾਰਾਜ ਦਾ ਨਾਮ ਯਾਦ ਰੱਖਣਾ, ਮਹਾਰਾਜ ਦੀ ਸਿੱਖਿਆ ਯਾਦ ਰੱਖਣੀ। ਦ੍ਰਿੜ ਕਰ ਤੂੰ ਸਤਸੰਗ। ਗੁਰੂਆਂ ਦੇ ਕੋਲੋਂ ਨਾਮ ਦੀ ਦਾਤ ਪ੍ਰਾਪਤ ਕੀਤੀ ਹੋਈ ਹੈ, ਗੁਰੂਆਂ ਦੇ ਬਚਨ ਸੁਣੇ ਨੇ, ਗੁਰੂਆਂ ਨੇ ਜੋ ਉਪਦੇਸ਼ ਦਿੱਤੇ ਨੇ, ਅਸੀਂ ਉਹਦੇ ਤੇ ਚੱਲਣਾ ਹੈ। ਦ੍ਰਿੜ ਕਰ ਤੂੰ ਸਤਸੰਗ, ਸੰਤਾਂ ਸੰਗ ਪ੍ਰੀਤ ਕਰ ਕਦੀ ਨਾ ਹੋਵੇ ਭੰਗ। ਸੰਤਾਂ ਸੰਗ ਪ੍ਰੀਤ ਕਰ ਕਦੀ ਨਾ ਹੋਵੇ ਭੰਗ। ਮਹਾਰਾਜ ਕਹਿੰਦੇ, ਤੂੰ ਆਪਣੇ ਗੁਰੂਆਂ ਪਾਸ ਜਾਂਦਾ, ਆਪਣੇ ਰਹਿਬਰਾਂ ਪਾਸ ਜਾਂਦਾ, ਸੰਤਾਂ ਸੰਗ ਪ੍ਰੇਮ ਕਰਨਾ ਹੈ। ਤੂੰ ਜਿਸ ਤਰ੍ਹਾਂ ਤੂੰ ਆਪਣੇ ਪ੍ਰੇਮ ਪਰਿਵਾਰ ਨਾਲ ਕਰਦਾ ਹੈ, ਇਸ ਤਰ੍ਹਾਂ ਗੁਰੂਆਂ ਦੇ ਨਾਲ ਕਰ। ਇਸ ਤਰ੍ਹਾਂ ਤੂੰ ਆਪਣੇ ਸਮਾਜ ਨਾਲ ਕਰਦਾ ਹੈ, ਆਪਣੇ ਬੱਚਿਆਂ ਨਾਲ ਕਰਦਾ ਹੈ, ਆਪਣੀ ਪਤਨੀ ਨਾਲ ਕਰਦਾ ਹੈ। ਤੇ ਮਹਾਰਾਜ ਜੀ ਕਹਿੰਦੇ, ਸੰਤਾਂ ਸੰਗ ਪ੍ਰੀਤ ਕਰ ਕਦੀ ਨਾ ਹੋਵੇ ਭੰਗ। ਕਹਿੰਦੇ ਜੇ ਤੂੰ ਉਤਨੀ ਹੀ ਪ੍ਰੀਤ ਆਪਣੇ ਭਗਵਾਨ ਨਾਲ, ਗੁਰੂ ਨਾਲ, ਸੰਤਾਂ ਨਾਲ ਕਰੇਗਾ ਤੇ ਤੇਰੇ ਜਿਹੜੇ ਕਾਰਜ ਆ ਉਹ ਸਫਲ ਹੁੰਦੇ ਜਾਣਗੇ। ਤੈਨੂੰ ਪਤਾ ਲੱਗਦਾ ਜਾਏਗਾ ਕਿ ਮੈਂ ਕੀ ਸੱਚ ਕਰ ਰਿਹਾ, ਕੀ ਸਹੀ ਕਰ ਰਿਹਾ, ਕੀ ਗਲਤ ਕਰ ਰਿਹਾ। ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ। ਪਾਪਾਂ ਕੀ ਮਲ ਉਤਰੇ ਚੜੇ ਨਾਮ ਕਾ ਰੰਗ। ਮਹਾਰਾਜ ਕਹਿੰਦੇ, ਐ ਇਨਸਾਨ, ਤੂੰ ਤਾਂ ਕਰਮਾਂ ਵਾਲਾ ਆ, ਤੂੰ ਤਾਂ ਗੁਰੂਆਂ ਦੇ ਕੋਲ ਬੈਠ ਕਰਕੇ ਤੂੰ ਸਤਸੰਗ ਸੁਣਦਾ, ਤੂੰ ਸੰਤਾਂ ਦੇ ਬਚਨ ਸੁਣਦਾ। ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ। ਜੇ ਅਸੀਂ ਕਹਿੰਦੇ ਅਸੀਂ ਦੂਰ ਦੂਰ ਤੀਰਥਾਂ ਤੇ ਜਾਂਦੇ ਹਾਂ, ਭਗਵਾਨ ਤਾਂ ਸਾਡੇ ਅੰਦਰ ਹੈ। ਭਗਵਾਨ ਨੇ ਤਾਂ ਸਾਨੂੰ ਬਹੁਤ ਵਧੀਆ ਜੀਵਨ ਦਿੱਤਾ ਹੋਇਆ ਹੈ। ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ। ਲੋਕ ਕਹਿੰਦੇ ਅਸੀਂ ਤੀਰਥਾਂ ਤੇ ਜਾ ਕਰਕੇ ਇਸ਼ਨਾਨ ਕਰਕੇ ਆਪਣੇ ਪਾਪ ਧੋਂਦੇ ਹਾਂ। ਐ ਇਨਸਾਨ ਸੱਚ ਬੋਲਦਾ ਹੈ ਤੇ ਤੂੰ ਤਾਂ ਕਦੀ ਪਾਪ ਕਰਦਾ ਹੀ ਨਹੀਂ। ਐ ਇਨਸਾਨ ਆਪਣੇ ਪਰਿਵਾਰ ਵਿੱਚ ਪਰਿਵਾਰ ਨੂੰ ਮਿਹਨਤ ਕਰਕੇ ਖਿਲਾਉਂਦਾ ਹੈ ਤੇ ਤੈਨੂੰ ਪਾਪ ਕਿਸ ਸਿਖਾਉਂਦਾ? ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ। ਮਾਤਾ ਔਰ ਪਿਤਾ ਔਰ ਸੰਤ ਔਰ ਆਪਣਾ ਪਰਿਵਾਰ, ਸਮਾਜ, ਤੁਸੀਂ ਸਹੀ ਵਿਚਰਦੇ ਹੋ ਤੋ ਜਿਹੜਾ ਤੁਹਾਡਾ ਜੀਵਨ ਹੈ ਉਹ ਸਤੋਮਈ ਹੈ, ਉਹਦੇ ਵਿੱਚ ਤੁਸੀਂ ਗਲਤ ਨਹੀਂ ਹੁੰਦੇ। ਤਾਂ ਫਿਰ ਕਿਸ ਕੰਮ ਲਈ ਅਸੀਂ ਤੀਰਥਾਂ ਤੇ ਜਾਣਾ? ਤੀਰਥ ਅਸਲ ਸਾਡਾ ਗੁਰੂ ਅਸਥਾਨ ਹੈ, ਜਿੱਥੇ ਬਹਿ ਕਰਕੇ ਅਸੀਂ ਸਤਸੰਗ ਸੁਣਨਾ ਹੈ, ਸੰਤਾਂ ਦੇ ਬਚਨ ਸੁਣਨੇ ਨੇ, ਗੁਰੂਆਂ ਦੀ ਬਾਣੀ ਪੜ੍ਹਨੀ ਹੈ, ਗੁਰੂ ਜੀ ਦੀ ਬਾਣੀ ਪੜ੍ਹ ਕੇ ਵਿਚਾਰ ਕਰਨੀ ਹੈ। ਸੋ ਗੁਰੂ ਪਿਆਰਿਓ, ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ ਚੜੇ ਨਾਮ ਕਾ ਰੰਗ। ਤੈਨੂੰ ਜਦੋਂ ਗੁਰੂ ਉਪਦੇਸ਼ ਕਰਦੇ ਨੇ, ਜਦੋਂ ਤੂੰ ਬਾਣੀ ਸੁਣਦਾ ਹੈ, ਪੜ੍ਹਦਾ, ਤੇਰੇ ਮਨ ਵਿੱਚ ਵਿਚਾਰ ਆਉਂਦੇ ਨੇ, ਪਾਪਾਂ ਕੀ ਮਲ ਉਤਰੇ, ਜੇ ਮੈਂ ਆਹ ਕਰਮ ਕੀਤਾ, ਮੈਂ ਕਿਸੇ ਨੂੰ ਮਾੜਾ ਬੋਲਿਆ, ਗਲਤ ਬੋਲਿਆ, ਕਿਸੇ ਦੇ ਹੱਕ ਦੇ ਵਿੱਚ, ਕਿਸੇ ਦੀ ਹੱਕ ਦੀ ਕਮਾਈ ਤੋਂ ਜ਼ਬਤ ਕੀਤੀ, ਤੈਨੂੰ ਪਤਾ ਲੱਗ ਜਾਏਗਾ ਕਿ ਮੈਂ ਨਹੀਂ ਕਰ ਸਕਦਾ, ਮੈਂ ਪਾਪ ਨਹੀਂ ਕਰ ਸਕਦਾ, ਮੈਂ ਝੂਠ ਨਹੀਂ ਬੋਲ ਸਕਦਾ। ਮਹਾਰਾਜ ਕਹਿੰਦੇ ਪਾਪਾਂ ਕੀ ਮਲ ਉਤਰੇ ਚੜੇ ਨਾਮ ਕਾ ਰੰਗ। ਫਿਰ ਤੈਨੂੰ ਪਤਾ ਲੱਗਦਾ ਜਾਏਗਾ ਕਿ ਮੇਰੇ ਗੁਰੂਆਂ ਨੇ ਮੈਨੂੰ ਬੁਰਿਆਂ ਕੰਮਾਂ ਤੋਂ ਉਠਾਇਆ ਹੈ, ਗਲਤ ਕੰਮਾਂ ਤੋਂ ਉਠਾਇਆ ਹੈ। ਮੈਂ ਜਿੰਨੇ ਸੱਚੇ ਸੁੱਚੇ ਉਪਦੇਸ਼ ਗੁਰੂ ਦੇ ਲਏ ਨੇ, ਮੈਂ ਅਗਾਂਹ ਵਧੂ ਹੋਣਾ ਹੈ, ਮੈਂ ਉੱਚੇ ਆਦਰਸ਼ ਨੂੰ ਪਹੁੰਚਣਾ। ਤੇਰਾ ਜਿਹੜਾ ਜੀਵਨ ਮਾਨੁਸ਼ ਮਸਾਂ ਮਸਾਂ ਮਿਲਿਆ, ਇਨਸਾਨ ਦਾ ਜਾਮਾ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਚੜੇ ਨਾਮ ਕਾ ਰੰਗ ਮਨਮੁਖ ਸੰਗ ਨ ਕੀਜੀਏ, ਮਨਮੁਖ ਸੰਗ ਨ ਕੀਜੀਏ, ਪੜਤ ਭਜਨ ਮੇ ਭੰਗ। ਤੂੰ ਬੈਠਾ ਹੈ, ਤੈਨੂੰ ਪਤਾ ਲੱਗਦਾ ਮਨਮੁਖ, ਮਨਮੁਖ ਕਿਹੜੇ ਹੁੰਦੇ? ਜਿਨ੍ਹਾਂ ਨੂੰ ਰੱਬ ਦੇ ਨਾਂ ਦਾ ਨਹੀਂ ਪਤਾ, ਜਿਨ੍ਹਾਂ ਨੇ ਆਪਣੇ ਹੋਰ ਹੋਰ ਗੱਲਾਂ ਕਰਨੀਆਂ ਨੇ, ਜਿਹਦੇ ਵਿੱਚ ਕੋਈ ਫਾਇਦਾ ਨਹੀਂ, ਜਿਹਦੇ ਵਿੱਚ ਦਾ ਕੋਈ ਮਤਲਬ ਨਹੀਂ। ਪੜਤ ਭਜਨ ਮੇ ਭੰਗ, ਫਿਰ ਤੇਰਾ ਮਨ ਨਹੀਂ ਲੱਗਦਾ, ਤੇਰੀ ਸ਼ਾਂਤੀ ਭੰਗ ਹੁੰਦੀ ਹੈ। ਪੜਤ ਭਜਨ ਮੇ ਭੰਗ, ਤੇਰਾ ਮਨ ਨਹੀਂ ਲੱਗਦਾ, ਤੇਰਾ ਸਿਮਰਨ ਕਰਨ ਨੂੰ ਫਿਰ ਜੀ ਨਹੀਂ ਕਰਨਾ। ਤੇ ਕਹਿਣਾ ਮੇਰਾ ਮਹਾਰਾਜ ਜੀ ਮਨ ਲੱਗਦਾ ਨਹੀਂ। ਆਪਣੇ ਗੁਰੂਆਂ ਦੇ ਕੋਲ ਜਾ ਕਰਕੇ ਅਸੀਂ ਸਤ ਉਪਦੇਸ਼ ਲੈਣੇ ਨੇ। ਭਾਗਾਂ ਵਾਲੇ ਨੇ ਜਿਹੜੇ ਸੰਤਾਂ ਦੇ ਚਰਨਾਂ ਦੇ ਵਿੱਚ ਬੈਠਦੇ ਨੇ, ਕਰਮਾਂ ਵਾਲੇ ਨੇ ਜਿਹੜੇ ਸੰਤਾਂ ਦੇ ਕੋਲ ਬੈਠ ਕਰਕੇ ਸਤਸੰਗ ਸੁਣਦੇ ਨੇ, ਸੰਤਾਂ ਦੇ ਦਰਸ਼ਨ ਕਰਦੇ ਨੇ, ਉਹ ਤੀਰਥ ਹੈ। ਅੱਜ ਮਾਘ ਦਾ ਮਹੀਨਾ ਜਿਹੜਾ ਚੜ੍ਹਿਆ ਉਹ ਸੁੱਖ ਦਾ ਚੜ੍ਹੇ। ਸਾਰੀਆਂ ਸੰਗਤਾਂ ਤੇ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਹਰੀਦਾਸ ਮਹਾਰਾਜ, ਸਤਿਗੁਰੂ ਬੀਬੀ ਸਾਹਿਬ ਮਹਾਰਾਜ ਆਪਣੀ ਕਿਰਪਾ ਬਣਾਈ ਰੱਖਣ। ਵਿਦੇਸ਼ ਵਿੱਚ ਸੰਗਤਾਂ ਬੈਠੀਆਂ ਨੇ, ਸਾਰੀਆਂ ਮਹੀਨਾ ਸਰਵਣ ਕਰ ਰਹੀਆਂ ਨੇ। ਗੁਰੂ ਪਿਆਰਿਓ, ਮਹਾਰਾਜ ਜੀ ਨੇ ਮਾਘ ਦੇ ਮਹੀਨੇ ਦੇ ਵਿੱਚ ਜੰਜੂ ਕੱਢ ਕੇ ਇੱਕ ਗਿਆਨ ਦਿੱਤਾ ਸੀ, ਸੋਨਾ, ਚਾਂਦੀ, ਤਾਂਬਾ ਔਰ ਧਾਗੇ ਦਾ।
ਕੀ ਗਿਆਨ ਦਿੱਤਾ ਸੀ ਕਿ ਜਦੋਂ ਸਮਾਂ ਸੀ ਉਦੋਂ ਸਤਯੁਗ ਵਰਤਦਾ ਸੀ, ਸੱਚ ਬੋਲਦੇ ਸਨ ਲੋਕ। ਚਾਰ ਯੁੱਗ ਦੇ ਜਨੇਊਆਂ ਦਾ ਉਪਦੇਸ਼ ਕਰਕੇ ਗੁਰੂ ਜੀ ਨੇ ਸੰਗਤਾਂ ਨੂੰ ਇੱਕ ਸਿੱਧੇ ਮਾਰਗ ਤੇ ਤੋਰਿਆ। ਮਹਾਰਾਜ ਦੇ ਜਨੇਊ ਕੱਢਣ ਦਾ ਮਤਲਬ ਹੀ ਇਹ ਸੀ ਕਿ ਦੁਨੀਆ ਦੇ ਵਿੱਚ ਇਹ ਸੱਤ ਦਾ ਉਪਦੇਸ਼ ਲੈ ਕਰਕੇ ਮੇਰੇ ਮਾਰਗ ਨੂੰ ਚੱਲਣਗੇ ਔਰ ਆਪਣਾ ਮਾਰਗ, ਜੋ ਮੇਰਾ ਦਿੱਤਾ ਹੋਇਆ ਉਪਦੇਸ਼ ਸੱਤ ਦਾ, ਮਾਰਗ ਨੂੰ ਸੌਖਾ ਕਰੇਗਾ। ਐ ਇਨਸਾਨ, ਮਹਾਰਾਜ ਜੀ ਨੇ ਚਾਰ ਜੰਝੂ ਕੱਢ ਕੇ ਸਾਰੇ ਲੋਕਾਂ ਨੂੰ, ਸਾਰੀਆਂ ਸੰਗਤਾਂ ਨੂੰ ਉਪਦੇਸ਼ ਦਿੱਤਾ ਸੀ। ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ, ਸਤ ਯੁਗ ਤ੍ਰੇਤਾ ਦੁਆਪਰ ਕਲਯੁਗ। ਮਹਾਰਾਜ ਕਹਿੰਦੇ ਚਾਰ ਯੁੱਗ, ਚਾਰ ਜੰਝੂ। ਮਹਾਰਾਜ ਨੇ ਇਹਨਾਂ ਦਾ ਬਹੁਤ ਹੀ ਵੱਡਾ ਮਤਲਬ ਕੱਢਿਆ ਹੈ। ਤੋ ਸੋ ਸਾਨੂੰ ਉਹ ਉਪਦੇਸ਼ ਸਿੱਖਣੇ ਚਾਹੀਦੇ ਨੇ। ਮਹਾਰਾਜ ਦੇ ਜੰਝੂ ਕੱਢੇ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਮਾਘ ਦੇ ਮਹੀਨੇ ਦੀਆਂ ਸੰਗਰਾਂਦ ਦੀਆਂ, ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਇਹੀ ਸਾਡਾ ਅਸਲ ਤੀਰਥ ਹੈ, ਇਹੀ ਸਾਡਾ ਅਸਲ ਇਸ਼ਨਾਨ ਹੈ। ਜੇ ਅਗਰ ਅਸੀਂ ਗੁਰੂਆਂ ਦੇ ਚਰਨਾਂ ਦੇ ਵਿੱਚ ਬੈਠ ਕੇ, ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ। ਸੋ ਮਾਘ ਦਾ ਮਹੀਨਾ ਚੜ੍ਹਿਆ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਜੈ ਗੁਰੂਦੇਵ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਸਤਿਗੁਰੂ ਸੰਤ ਹਰੀਦਾਸ ਮਹਾਰਾਜ ਜੀ ਕੀ ਜੈ। ਸਤਿਗੁਰੂ ਬੀਬੀ ਸਾਹਿਬ ਜੀ ਮਹਾਰਾਜ ਜੀ ਕੀ ਜੈ। ਸੰਤ ਰਾਮਾਨੰਦ ਮਹਾਰਾਜ ਜੀ ਕੀ ਜੈ। ਜੈ ਗੁਰੂਦੇਵ।